ਦਸ ਕਰੋੜ ਦੀ ਲਾਟਰੀ ਜੇਤੂ ਹੁਣ ਰੋਜ਼ੀ ਰੋਟੀ ਦੀ ਮੁਸ਼ੱਕਤ ਲਈ ਕੁਵੈਤ ਨਹੀਂ ਜਾਵੇਗਾ। ਰੂਪਨਗਰ ਜ਼ਿਲ੍ਹੇ ਦੇ ਪਿੰਡ ਨੂਰਪੁਰ ਬੇਦੀ ਦੇ ਡਰਾਈਵਰ ਨੂੰ ਨਿਕਲਿਆ ਦਸ ਕਰੋੜ ਦਾ ਇਨਾਮ। ਰੋਜ਼ੀ ਰੋਟੀ ਲਈ ਵਿਦੇਸ਼ਾਂ ਵਿੱਚ ਇੱਕ ਡਰਾਈਵਰ ਦੀ ਰੁਲਦੀ ਜ਼ਿੰਦਗੀ ਅਤੇ ਹਾਦਸਿਆਂ ਦਾ ਸ਼ਿਕਾਰ ਉਸ ਦੇ ਨੌਜਵਾਨ ਪੁੱਤਰ ਦੀਆਂ ਪੀੜਾਂ ਕੜਾਕੇ ਦੀ ਠੰਡ ਵਿੱਚ ਹਰ ਰੋਜ਼ ਜਾਗਦੀਆਂ ਅਤੇ ਉਸ ਨੂੰ ਤਕਲੀਫ ਦਿੰਦੀਆਂ ਸਨ, ਪਰੰਤੂ ਉਸ ਨੂੰ ਇਹ ਕੰਨ ਚੇਤਾ ਵੀ ਨਹੀਂ ਸੀ ਕਿ ਉਸ ਦੇ ਪਿਤਾ ਵੱਲੋਂ ਲਗਾਤਾਰ ਦਸ ਸਾਲਾਂ ਤੋਂ ਪਾਈ ਜਾ ਰਹੀ ਲਾਟਰੀ ਦਾ ਇਨਾਮ ਇਸ ਵਾਰ ਉਹਨਾਂ ਦਾ ਨਿਕਲ ਕੇ ਉਹਨਾਂ ਦੇ ਸਾਰੇ ਜ਼ਖਮਾਂ ਤੇ ਮਲ੍ਹਮ ਲਾਉਣ ਦਾ ਹੀ ਕੰਮ ਨਹੀਂ ਕਰੇਗਾ, ਸਗੋਂ ਜ਼ਖਮੀ ਆਰਥਿਕ ਤੌਰ ਤੇ ਮੁਕੰਮਲ ਤੌਰ ਤੇ ਠੀਕ ਹੋ ਜਾਣਗੇ। ਜੀ ਹਾਂ, ਤੁਸੀਂ ਠੀਕ ਹੀ ਸੁਣਿਆ ਹੈ ਕਿ ਇਸ ਵਾਰ ਲੋਹੜੀ ਬੰਪਰ ਦਾ ਦਸ ਕਰੋੜ ਰੁਪਏ ਦੀ ਲਾਟਰੀ ਦਾ ਪਹਿਲਾ ਇਨਾਮ ਰੂਪਨਗਰ ਜ਼ਿਲ੍ਹੇ ਦੇ ਪਿੰਡ ਦੇ ਵਿਅਕਤੀ ਹਰਪਿੰਦਰ ਸਿੰਘ ਨੂੰ ਨਿਕਲਿਆ ਹੈ, ਜੋ ਕਿ ਪੇਸ਼ੇ ਪੱਖੋਂ ਕੁਵੈਤ ਵਿੱਚ ਡਰਾਈਵਰੀ ਕਰਦਾ ਹੈ। ਇਨਾਮ ਜੇਤੂ ਹਰਪਿੰਦਰ ਸਿੰਘ ਦੇ ਬੇਟੇ ਦਵਿੰਦਰ ਸਿੰਘ ਦੀ ਕਾਫੀ ਸਮਾਂ ਪਹਿਲਾਂ ਵਾਪਰੇ ਹਾਦਸੇ ਦੌਰਾਨ ਬਾਂਹ ਕੱਟੀ ਗਈ ਸੀ। ਹਰਪਿੰਦਰ ਸਿੰਘ ਦੇ ਉਸਦੇ ਬੇਟੇ ਦਵਿੰਦਰ ਸਿੰਘ ਨੇ ਲਾਟਰੀ ਨਿਕਲਣ ਤੇ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ ਕਿ ਉਹ ਇਹਨਾਂ ਪੈਸਿਆਂ ਨਾਲ ਕੋਈ ਵਧੀਆ ਕਾਰੋਬਾਰ ਕਰਨਗੇ। ਆਓ ਜਾਣਦੇ ਹਾਂ ਦਸ ਕਰੋੜ ਦੇ ਮਾਲਕ ਬਣੇ ਲਾਟਰੀ ਦੇ ਵਿਜੇਤਾ ਦੇ ਪਰਿਵਾਰ ਵਿੱਚ ਕਿਸ ਤਰ੍ਹਾਂ ਦਾ ਖੁਸ਼ੀਆਂ ਦਾ ਮਾਹੌਲ ਹੈ ਅਤੇ ਉਹਨਾਂ ਦੇ ਜਜ਼ਬਾਤ ਕੀ ਬੋਲਦੇ ਹਨ।
ਨਾਮ ਕਿਆ ਜੀ ਤੁਹਾਡਾ?
ਹਰਪਿੰਦਰ ਸਿੰਘ ਜੀ।
ਲਾਟਰੀ ਦਸ ਕਰੋੜ ਦੀ ਨਿਕਲੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕਦੋਂ ਤੋਂ ਤੁਸੀਂ ਲੈਟਰੀਆਂ ਪਾਉਂਦੇ ਆਏ ਸੀ?
ਦਸ ਸਾਲ ਤੋਂ ਪਾਉਂਦੇ ਆ ਜੀ।
ਠੀਕ ਹੈ, ਤੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ ਤਾਂ ਕਿ ਕੌਣ ਕਮਾਉਣ ਵਾਲੇ ਸੀ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ?
ਘਰ ਵਾਲਾ ਕ- ਕਮਾਉਣੇ ਵਾਲਾ ਜੀ ਮੈਂ ਹੀ ਹਾਂ ਜੀ। ਮੈਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਧੱਕੇ ਖਾਂਦੇ ਨੂੰ ਬਾਹਰ। ਹੁਣ ਜਾ ਕੇ ਕਿਤੇ ਬੂਰ ਪਿਆ। ਰੱਬ ਨੇ ਸਾਡੇ ਭਾਗ ਲਾਤੇ। ਹਾਂਜੀ।
ਤੇ ਦਸ ਕਰੋੜ ਰੁਪਏ ਨਿਕਲਿਆ, ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨਾ ਚਾਹੁੰਦੇ ਹੋ?
ਹੂੰ। ਆਪਣਾ ਘਰ ਦਾ ਪਹਿਲਾਂ ਤਾਂ ਮਕਾਨ ਬਣਾਉਣਾ, ਘਰ ਦੀ ਸਿ- ਸਿੱਧੀ ਵਿਧੀ ਕਰਨੀ ਹੈ ਜੀ। ਉਹਦੇ ਬਾਅਦ ਜਿਹੜੇ ਕਰਜ਼ੇ ਆ ਉਹ ਲਾਹੁਣੇ ਆ। ਠੀਕ ਹੈ। ਇਹ ਮੁੰਡੇ ਦੀ ਬਾਂਹ ਠੀਕ ਕਰਾਉਣੀ ਹੈ, ਹੈਂਡੀਕੈਪਟ ਹੋ ਗਿਆ ਵਾ। ਅਤੇ ਫਿਰ ਥੋੜ੍ਹੀ ਪ੍ਰੋਪਰਟੀ ਵੀ ਹੋਰ ਖਰੀਦਣੀ ਹੈ, ਜ਼ਮੀਨ ਜਾਇਦਾਦ। ਇਹਦਾ ਕੰਮ ਚਲਾਉਣਾ ਮੁੰਡੇ ਦਾ, ਕੋਈ ਇਹਨੂੰ ਖੋਲ੍ਹ ਕੇ ਦੇਣਾ ਕੰਮ, ਜਿਹੜਾ ਬਹਿ ਕੇ ਕੰਮ ਕਰਾਵਾ ਦੋ ਬੰਦਿਆਂ ਤੋਂ ਅੱਗੇ।
ਬੜੇ ਗਰਾਊਂਡ ਜ਼ੀਰੋ ਤੋਂ ਉੱਠੇ ਹੋ, ਧਰਤੀ ਤੋਂ। ਬੜੇ ਹਾਲਾਤ ਕਹਿੰਦੇ ਮਾੜੇ ਸੀ, ਮਾਤਾ ਜੀ ਬਿਮਾਰ ਹੋ ਗਏ, ਬੱਚਾ ਬਿਮਾਰ।
ਹਾਂ ਮੈਂ ਬੀਬੀ ਨੂੰ ਪਤਾ ਵਾ, ਸਾਰਾ ਸਾਰਾ ਰਾਤ ਆਰੇ ਪਰ ਲੱਕੜੀਆਂ ਚੀਰੀਆਂ, ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਕੰਮ ਕੀਤਾ, ਤਾਂ ਜਾ ਕੇ ਇੱਥੇ ਤੱਕ ਪਹੁੰਚੇ ਹਾਂ।
ਕਿਆ ਨਾਮ ਹੈ ਤੁਹਾਡਾ?
ਕਮਲੇਸ਼ ਕੌਰ।
ਅੱਜ ਦਸ ਕਰੋੜ ਦੀ ਲੋਟਰੀ ਨਿਕਲੀ ਹੈ, ਕਿਵੇਂ ਦਾ ਮਾਹੌਲ ਹੈ ਘਰ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਰਿਤੂ ਬਾਲਾ ਅਤੇ ਅਸੀਂ ਬੜਵੇ ਦੇ ਰਹਿਣ ਵਾਲੇ ਹਾਂ।
ਅੱਜ ਤੁਹਾਨੂੰ ਦਸ ਕਰੋੜ ਦੀ ਲੋਟਰੀ ਨਿਕਲੀ ਹੈ, ਕਿਵੇਂ ਦਾ ਮਾਹੌਲ ਹੈ ਘਰ ਵਿੱਚ?
ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ ਜੀ, ਬਹੁਤ ਹੀ ਜ਼ਿਆਦਾ, ਅਤੇ ਬਹੁਤ ਖੁਸ਼ ਆ। ਬੜੇ ਦੁੱਖ ਤਕਲੀਫਾਂ ਦੇਖੀਆਂ, ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ, ਰੱਬ ਨੇ ਕਰਤੇ।
ਜਦੋਂ ਲੋਟਰੀ ਖਰੀਦਣ ਗਏ ਸੀਗੇ, ਤੁਹਾਡੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀਗਾ?
ਅਸੀਂ ਚਾਰੋਂ ਗਏ ਸੀ, ਮੇਰੇ ਹਸਬੈਂਡ, ਪਾਪਾ, ਮੰਮਾ, ਅਸੀਂ ਚਾਰੋਂ ਗਏ ਸੀਗੇ। ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ, ਤਾਂ ਲੋਟਰੀ ਖਰੀਦੀ ਅਤੇ ਕੱਲ੍ਹ ਰਾਤ ਕੱਲ੍ਹ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ, ਡੈਡੀ ਕਹਿੰਦੇ, "ਦੇਖ ਬੇਟੇ, ਸ਼ਾਇਦ ਆਪਣਾ ਰਿਜ਼ਲਟ ਆ।" ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ, ਆਪਣਾ ਨੰਬਰ ਆ ਗਿਆ ਆ। ਤਾਂ ਅਸੀਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ ਸੀ, ਖੁਸ਼ ਹਾਂ ਬਹੁਤ ਜ਼ਿਆਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਬਹੁਤ ਕੁਝ ਦੇਖਿਆ ਆ, ਤਾਂ ਹੁਣ ਅਸੀਂ ਬਹੁਤ ਖੁਸ਼ ਹਾਂ ਸਰ।
ਕਹਿੰਦੇ ਤੁਸੀਂ ਆਪਣੇ ਪੇਕੇ ਪੇਕੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ, ਇੱਥੇ ਮੈਰਿਜ ਹੋਈ ਆ, ਉਹ ਤੋਂ ਦੋ ਮੰਥ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਤੁਹਾਡੇ ਹਸਬੈਂਡ ਦਾ ਅਤੇ ਤੁਹਾਡੇ ਫਾਦਰ ਸਾਹਿਬ ਦਾ ਸੱਟ ਲੱਗ ਗਈ ਆ।
ਹਾਂਜੀ। ਹਾਂਜੀ।
ਅਤੇ ਫਿਰ ਤੁਸੀਂ ਫਿਰ ਤੁਸੀਂ ਕਿਵੇਂ ਦੇਖਦੇ ਹੋ ਕਿ ਪਿੱਛੇ ਵੀ ਪਿੱਛੇ ਪੇਕੇ ਪੇਕੇ ਪਰਿਵਾਰ 'ਚ ਵੀ ਮੈਂ ਕਾਫੀ ਮੁਸ਼ਕਲਾਂ ਦੇਖੀਆਂ, ਸਹੁਰੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ।
ਹਾਂਜੀ, ਪਹਿਲਾਂ ਵੀ। ਹਾਂਜੀ। ਹਾਂਜੀ, ਉੱਧਰ ਵੀ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਮੰਮਾ ਉਹਨਾਂ ਨੇ। ਇੱਧਰ ਵੀ ਜਦੋਂ ਵਿਆਹ ਹੋਇਆ, ਉਹ ਤੋਂ ਬਾਅਦ ਮੰਮਾ ਗਿਰ ਗਏ ਸੀ, ਫਿਰ ਹਸਬੈਂਡ ਦਾ ਐਕਸੀਡੈਂਟ ਹੋ ਗਿਆ ਸੀ। ਦੋ ਸਾਲ ਹੋ ਗਏ ਸੀ ਇੱਦਾਂ ਹੀ ਦੁੱਖ ਤਕਲੀਫਾਂ ਹੀ ਦੇਖ ਰਹੇ ਸੀਗੇ ਅਤੇ ਸਭ ਕੁਛ ਵੈਸੇ ਇੱਕ ਵਾਰ ਤਾਂ ਸਭ ਕੁਛ ਖਤਮ ਹੀ ਹੋ ਗਿਆ ਸੀ, ਪਰ ਰੱਬ 'ਤੇ ਆਸ ਅਤੇ ਵਿਸ਼ਵਾਸ ਰੱਖੋ ਅਤੇ ਦੇਖਿਆ ਕਿ ਰੱਬ ਹੈ, ਚਮਤਕਾਰ ਹੁੰਦੇ ਆ ਦੁਨੀਆ 'ਚ।
ਹੁਣ ਦਸ ਕਰੋੜ ਦਾ ਕੀ ਕੀ ਕਰੋਗੇ?
ਸਰ, ਆਪਣਾ ਫਿਊਚਰ ਸਿਕਿਉਰ ਕਰਾਂਗੇ, ਫਿਊਚਰ 'ਚ ਆਪਣੇ ਕੰਮ ਸੈੱਟ ਕਰਾਂਗੇ, ਬਿਜ਼ਨਸ ਕਰਾਂਗੇ ਅਤੇ ਪ੍ਰੋਪਰਟੀ ਵੀ ਖਰੀਦਾਂਗੇ।
ਮੰਤ ਕੱਕੜ ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ ਦਸ ਕਰੋੜ ਦਾ ਫਸਟ ਪ੍ਰਾਈਜ਼, ਜੋ ਕਿ ਲਾਟਰੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ, ਤੇ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ। ਉਸ ਵਾਹਿਗੁਰੂ ਦੀ, ਉਹ ਪ੍ਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਟਰੀ ਜਿਹੜੀ ਹੈ ਦਸ ਕਰੋੜ ਦੀ ਨਿਕਲੀ ਹੈ, ਜਿਹਦਾ ਟਿਕਟ ਨੰਬਰ ਹੈ ਵੀਹ ਪੰਜ ਸੌ ਛਿਆਹਠ ਤਿੰਨ ਸੌ ਸੱਤਰ ਨੰਬਰ, ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਰਪੁਰ ਬੇਦੀ ਵਿੱਚ ਰਹਿੰਦੇ ਨੇ। ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ, ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ, ਔਰ ਇਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ। ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਇਹਨਾਂ ਦੀ ਜਮ੍ਹਾਂ ਕਰਾਵਾਂਗੇ। ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ, ਅਸ਼ੋਕਾ ਲੋਟਰੀ ਦੀ ਟੀਮ ਵੱਲੋਂ, ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਹੈ ਇਹ ਲੱਗੀ ਹੈ। ਰੋਪੜ ਸ਼ਹਿਰ ਦੇ ਭਾਗ ਖੁੱਲ ਚੁੱਕੇ ਆ। ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ 'ਚ ਇਨਾਮ ਨਹੀਂ ਲੱਗਦਾ, ਇਨਾਮ ਨਹੀਂ ਲੱਗਦਾ, ਔਰ ਪ੍ਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾੜ ਕੇ ਕਿਰਪਾ ਕੀਤੀ ਹੈ ਵੀ ਸਿੱਧਾ ਹੀ ਦਸ ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ ਹੈ। ਰੋਪੜ ਵਾਸੀਆਂ ਨੂੰ, ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਸਮਾਂ ਇੱਦਾਂ ਦਾ ਆ ਗਿਆ ਹੈ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਅਸ਼ੋਕਾ ਲੋਟਰੀ ਤੋਂ ਟਿਕਟ ਖਰੀਦ ਰਹੇ ਆ ਔਰ ਕਰੋੜਪਤੀ ਲੱਖਪਤੀ ਬਣ ਰਹੇ ਆ ਅੱਜ।
Theth Punjabi Tv ਲਈ ਬਿਊਰੋ ਰਿਪੋਰਟ, ਰੂਪਨਗਰ।